ਕਾਨੂੰਨ ਵਿਵਸਥਾ ਬਣਦੀ ਹੈ ਲੋਕ ਭਲਾਈ ਦੇ ਹਿੱਤ ਦੇ ਲਈ, ਪਰ ਜਿਹੜੇ ਕਾਨੂੰਨ ਬਣਾਉਣ ਵਾਲੇ ਨੇ, ਕਈ ਵਾਰੀ ਉਹੀ ਨੁਮਾਇੰਦੇ ਕਾਨੂੰਨ ਨੂੰ ਤੋੜ ਦਿੰਦੇ ਆ।
10 ਸਾਲਾਂ 'ਚ ਤਫਤੀਸ਼ ਨਹੀਂ ਪੂਰੀ ਹੋ ਸਕੀ, ਠੀਕ ਹੈ। ਸੋ ਅੱਜ ਜਿਹੜੀ ਪੁਲਿਸ ਹੈ, ਉਹਨਾਂ ਤੋਂ ਅਸੀਂ ਕੀ ਉਮੀਦ ਰੱਖਾਂਗੇ?
ਤੁਹਾਨੂੰ ਨਹੀਂ ਲੱਗਦਾ ਕਿ ਪੜਾਅ ਦਰ ਪੜਾਅ ਸਾਰਾ ਸਿਸਟਮ ਹੀ ਕਰਪਟ ਹੁੰਦਾ ਜਾ ਰਿਹਾ? ਪਹਿਲਾਂ ਵਿਜੀਲੈਂਸ ਤੇ ਵਿਸ਼ਵਾਸ ਕੀਤਾ ਜਾਂਦਾ ਸੀ।
ਕਿ ਵਿਜੀਲੈਂਸ ਨੇ ਕਿੰਨੇ ਪਰਚੇ ਦਰਜ ਕੀਤੇ, ਕਦੋਂ ਕੀਤੇ, ਕਿੰਨੀ ਦੇਰ ਲਈ ਉਸ ਤਫਤੀਸ਼ ਨੂੰ ਪੂਰਾ ਕਰਨ 'ਚ, ਮੁਕੰਮਲ ਕਰਨ 'ਚ, ਉਹਨਾਂ ਤਫਤੀਸ਼ਾਂ ਦੇ ਵਿੱਚ ਕੀ ਆਊਟਕਮ ਹੋਇਆ?
True Talk TV ਦੇ ਨਾਲ ਜੁੜੇ ਹੋ, ਮੈਂ ਮਾਹੀ। ਜਿਸ ਤਰ੍ਹਾਂ ਅਕਸਰ ਇੱਕ ਕਹਾਵਤ ਸੁਣੀ ਜਾਂਦੀ ਸੀ ਕਿ ਜੇਕਰ ਬਾੜ ਹੀ ਖੇਤ ਨੂੰ ਖਾਣ ਲੱਗ ਜਾਵੇ ਤਾਂ ਖੇਤ ਦੀ ਰਾਖੀ ਕੌਣ ਕਰੇ। ਕਾਨੂੰਨ ਬਣਦੇ ਨੇ, ਬਣ ਕੇ ਟੁੱਟ ਜਾਂਦੇ ਨੇ, ਫਿਰ ਕਾਨੂੰਨ ਬਣਾਉਣ ਵਾਲੇ ਹੀ ਉਹਨਾਂ ਨੂੰ ਤੋੜ ਦਿੰਦੇ ਨੇ। ਇਸ ਦੇ ਉੱਪਰ ਅੱਜ ਅਸੀਂ ਗੱਲਬਾਤ ਕਰਾਂਗੇ। ਪ੍ਰਦੀਪ ਵਿਰਕ, ਸੀਨੀਅਰ ਐਡਵੋਕੇਟ, ਸਾਡੇ ਨਾਲ ਨੇ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਮ।
ਕਾਨੂੰਨ ਵਿਵਸਥਾ ਬਣਦੀ ਹੈ ਲੋਕ ਭਲਾਈ ਦੇ ਹਿੱਤ ਦੇ ਲਈ, ਪਰ ਜਿਹੜੇ ਕਾਨੂੰਨ ਬਣਾਉਣ ਵਾਲੇ ਨੇ, ਕਈ ਵਾਰੀ ਉਹੀ ਨੁਮਾਇੰਦੇ ਕਾਨੂੰਨ ਨੂੰ ਤੋੜ ਦਿੰਦੇ ਆ। ਤੁਹਾਡੀ ਇਸ ਬਾਰੇ ਕੀ ਰਾਏ ਆ?
ਮੈਮ, ਇੱਕ ਉਹ ਸੇਇੰਗ ਹੈ ਨਾ ਕਿ laws covenants without swords are but words. ਉਹ ਕਹਿੰਦੇ ਕਿ ਜੋ ਵੀ ਕਾਨੂੰਨ ਬਣਾਇਆ, ਜੇ ਉਹਦੀ ਤਲਵਾਰ ਇਫੈਕਟਿਵ ਨਹੀਂ ਹੈ ਤੇ ਉਹ ਸਿਰਫ ਅਲਫਾਜ਼ ਹੈ। ਇਹ ਹੌਬਸ ਨੇ ਕਿਹਾ ਸੀ। ਉਹੀ ਗੱਲ ਐਗਜ਼ੈਕਟਲੀ ਆਉਂਦੀ ਹੈ। ਜਿੱਥੇ ਵੀ ਕਾਨੂੰਨ ਇੰਪਲੀਮੈਂਟ ਨਹੀਂ ਹੋਊਗਾ, ਸੂਨਰ ਔਰ ਲੇਟਰ ਉਹਦੀ ਤੁਸੀਂ ਦੇਖੋਗੇ ਉਹਦੀ ਪਰਵਾਹ ਕਰਨੀ ਲੋਕ ਛੱਡ ਜਾਂਦੇ ਆ। ਮੈਂ ਇੱਕ ਬੜੀ ਕਾਮਨ ਐਗਜ਼ਾਮਪਲ ਦਿੰਦਾ ਹੁੰਦਾ ਕਿ ਚੰਡੀਗੜ੍ਹ ਦੇ ਵਿੱਚ ਤੁਸੀਂ ਰੈੱਡ ਲਾਈਟ ਜੰਪ ਕਰ ਲਓ ਤੇ ਤੁਹਾਡੀ ਬੜੀ ਇੱਕ ਪਿਆਰੀ ਜਿਹੀ ਫੋਟੋਗ੍ਰਾਫ ਉਹ ਕੈਮਰੇ ਚੋਂ ਖਿੱਚ ਕੇ ਘਰ ਚਲਾਨ ਦੇ ਨਾਲ ਆ ਜਾਊਗੀ।
ਬਿਲਕੁਲ ਸਹੀ ਹੈ, ਬਿਲਕੁਲ।
ਸੋ ਉਸ ਤੋਂ ਬਾਅਦ ਲੋਕੀ ਹੁਣ ਉਹੀ ਰੈੱਡ ਲਾਈਟ ਨਹੀਂ ਜੰਪ ਕਰਦੇ, ਬੈਲਟ ਲਾਉਣੀ ਭੁੱਲਦੇ ਨਹੀਂ। ਪੰਜਾਬ ਦੇ ਵਿੱਚ ਜਿੱਥੇ ਕੈਮਰੇ ਨਹੀਂ ਲੱਗੇ, ਲੋਕੀ ਲਾਈਟ ਦੀ ਵੀ ਪਰਵਾਹ ਨਹੀਂ ਕਰਦੇ ਤੇ ਸੀਟ ਬੈਲਟ ਉਹਨਾਂ ਦੇ ਗਲੇ ਤੇ ਡਿਸਕੰਫਰਟ ਵੀ ਦਿੰਦੀ ਹੈ। ਸੋ ਪਾਉਂਦੇ ਨਹੀਂ। ਇਸ ਕਰਕੇ ਜਿੱਥੇ ਵੀ ਤੁਸੀਂ ਦੇਖੋਗੇ ਕਾਨੂੰਨ ਥੋੜ੍ਹਾ ਜਿਹਾ ਇੰਪਲੀਮੈਂਟ ਢੰਗ ਨਾਲ ਹੋ ਗਿਆ, ਉੱਥੇ ਲਾਅ ਐਂਡ ਆਰਡਰ ਸਿਚੁਏਸ਼ਨ ਬਦਲ ਗਈ। ਸੋ ਇਹ ਵੀ ਉਹੀ ਪੰਜਾਬ ਹੈ, ਲਾਅ ਐਂਡ ਆਰਡਰ ਥੋੜ੍ਹਾ ਇੰਪਲੀਮੈਂਟ ਬੈਟਰ ਹੋ ਜਾਊਗਾ, ਕਾਨੂੰਨ ਸਾਰੇ ਫੋਲੋ ਕਰਨ ਲੱਗ ਜਾਣਗੇ।
ਸਰ, ਪਹਿਲਾਂ ਪੁਲਿਸ ਪ੍ਰਸ਼ਾਸਨ ਵੇਖੀ ਜਾਂਦੀ ਸੀ, ਇਮਾਨਦਾਰੀ ਦੇ ਨਾਲ ਆਪਣੀ ਡਿਊਟੀ ਨੂੰ ਨਿਭਾਉਂਦੇ ਸੀ। ਪ੍ਰਸ਼ਾਸਨ ਹੈ ਜਿਹੜਾ, ਇਹ ਕਰਪਟ ਹੋ ਗਿਆ। ਉਹਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਵੀ ਇੱਕ ਘਟਨਾ ਸਾਹਮਣੇ ਆਉਂਦੀ ਹੈ ਜਿਹਦੇ ਵਿੱਚ 7 ਕਰੋੜ ਨਕਦੀ ਫੜੀ ਜਾਂਦੀ ਹੈ ਇੱਕ ਵੱਡੇ ਅਫਸਰ ਦੇ ਕੋਲੋਂ, ਹਨਾ। ਤੁਸੀਂ ਇਹ ਦੇਖੋ ਕਿ ਕਿੰਨੀ ਨਿਡਰਤਾ ਦੇ ਨਾਲ ਉਹਨਾਂ ਨੇ ਆਪਣੇ ਘਰ ਦੇ ਵਿੱਚ ਇੰਨਾ ਸਮਾਨ ਰੱਖਿਆ ਹੋਇਆ ਸੀ ਕਿ ਉਹਨਾਂ ਨੂੰ, ਮਤਲਬ ਉਹ ਏਡੇ ਵੱਡੇ ਅਹੁਦੇ ਦੇ ਅਫਸਰ ਹੋ ਕੇ ਕਿ ਉਹਨਾਂ ਨੂੰ ਪ੍ਰਸ਼ਾਸਨ ਦਾ ਜਾਂ ਫਿਰ ਕਾਨੂੰਨ ਦਾ ਬਿਲਕੁਲ ਡਰ ਨਹੀਂ ਸੀ।
ਮੈਮ, ਕਾਨੂੰਨ ਦੇ ਡਰ ਦੀ ਜੇ ਅਸੀਂ ਗੱਲ ਕਰੀਏ, ਮੈਂ ਅੱਜ ਦੀ ਨਹੀਂ, ਮੈਂ ਚਲੋ ਇੱਕ ਦਹਾਕਾ ਪਿੱਛੇ ਚੱਲਦਾ। ਸੌਰੀ, ਥੋੜ੍ਹੀ ਜਿਹੀ ਇਰਰੈਲੇਵੈਂਟ ਮਤਲਬ ਤੁਹਾਨੂੰ ਐਗਜ਼ਾਮਪਲ ਲੱਗੇ, ਪਰ ਜਦੋਂ ਕਨਕਲੂਡ ਕਰਾਂਗਾ ਤੁਹਾਨੂੰ ਫਿਰ ਉਹ ਚੀਜ਼ ਦਾ ਕੰਪੈਰੀਜ਼ਨ ਸਹੀ ਲੱਗੂਗਾ।
ਬਹਿਬਲ ਕਲਾਂ ਇਨਸੀਡੈਂਟ ਹੋਇਆ।
ਜੀ।
ਪੁਲਿਸ ਦੀ ਡਿਊਟੀ ਸੀ ਪਬਲਿਕ ਨੂੰ ਕੰਟਰੋਲ ਕਰਨਾ। ਉਹਨਾਂ ਨੇ ਪਬਲਿਕ ਤੇ ਗੋਲੀਆਂ ਚਲਾਤੀਆਂ। 10 ਸਾਲਾਂ 'ਚ ਤਫਤੀਸ਼ ਨਹੀਂ ਪੂਰੀ ਹੋ ਸਕੀ। ਠੀਕ ਹੈ। ਸੋ ਅੱਜ ਜਿਹੜੀ ਪੁਲਿਸ ਹੈ, ਉਹਨਾਂ ਤੋਂ ਅਸੀਂ ਕੀ ਉਮੀਦ ਰੱਖਾਂਗੇ? ਤੁਸੀਂ ਕਹਿ ਰਹੇ ਹੋ ਕਿ ਪੁਲਿਸ ਤੋਂ ਉਮੀਦ ਹੈ ਕਾਨੂੰਨ ਫੋਲੋ ਕਰਨ ਦੀ। 10 ਸਾਲ ਪਹਿਲਾਂ ਧੱਜੀਆਂ ਉਡਾਉਣ ਦੀ ਚੀਜ਼ ਨੇ ਦੋ ਸਰਕਾਰਾਂ ਬਦਲਤੀਆਂ ਤੇ ਤੀਜੀ ਸਰਕਾਰ ਉਸ ਵਾਅਦੇ ਤੇ ਆ ਕੇ ਉਹ ਵੀ ਆਪਣੀ ਤਫਤੀਸ਼ 10 ਸਾਲਾਂ 'ਚ ਪੂਰੀ ਨਹੀਂ ਕਰ ਪਾ ਰਹੇ, ਤੇ ਇਹ ਵੀ ਉਸੇ ਪੁਲਿਸ ਮਹਿਕਮੇ ਦੇ ਲੋਕ ਨੇ। ਇਹਨਾਂ ਤੋਂ ਕੀ ਉਮੀਦ ਰੱਖਾਂਗੇ ਅਸੀਂ?
ਜੀ।
ਜਦੋਂ ਇਹਨਾਂ ਨੇ ਆਪਦੇ ਸੀਨੀਅਰਸ ਨੂੰ ਇਹੋ ਜਿਹੀਆਂ ਗਲਤ ਚੀਜ਼ਾਂ ਕਰਦੇ ਦੇਖ ਲਿਆ, ਤੇ ਅੱਜ ਅਸੀਂ ਕਿਵੇਂ ਕਹਿ ਸਕਦੇ ਹਾਂ ਕਿ ਮਤਲਬ ਇੱਕ ਡੀਆਈਜੀ ਰੈਂਕ ਦੇ ਆਫੀਸਰ ਔਰ ਅੱਜ ਦੇ 10 ਸਾਲ ਪਹਿਲਾਂ ਤਾਂ ਜਿਹੜੇ ਆਫੀਸਰ ਸੀ ਉਹ ਡੀਜੀ ਰੈਂਕ ਤੇ ਨਹੀਂ ਹੋਣੇ ਨਾ।
ਜੀ।
ਅੱਜ ਜਿਹੜੇ ਏਡੀਜੀਪੀ, ਆਈਜੀ ਰੈਂਕ ਤੇ ਬੈਠੇ ਆ, ਪੰਜਾਬ ਡੀਜੀ ਰੈਂਕ ਤੇ ਹੀ ਬਹੁਤ ਸਾਰੇ ਆਫੀਸਰਸ ਹੋ ਗਏ। ਇਹਨਾਂ ਸਾਰਿਆਂ ਨੂੰ ਕੀ ਨਹੀਂ ਪਤਾ ਕਿ ਕੀ ਹੋ ਰਿਹਾ?
ਬਿਲਕੁਲ।
ਸੋ ਜੇ ਕੁਝ ਆਫੀਸਰਸ ਨੇ ਅੱਖਾਂ ਮੀਚੀਆਂ ਹੋਈਆਂ ਹੈ, ਉਹਨਾਂ ਨੂੰ ਅਸੀਂ ਕੀ ਕਹਿ ਸਕਦੇ ਹਾਂ? ਉਹ ਤਾਂ ਟਾਈਮ ਆਪੇ ਹੀ ਰੱਬ ਜਦੋਂ ਇਲਾਜ ਕਰਦਾ ਹੈ ਚੀਜ਼ ਦਾ, ਫਿਰ ਰੱਬ ਦੀ ਲਾਠੀ 'ਚ ਆਵਾਜ਼ ਨਹੀਂ ਹੁੰਦੀ। ਹੁਣ ਸੀਬੀਆਈ ਦੀ ਟਰੈਪ ਲੱਗ ਗਈ, ਮੁਸ਼ਕਿਲਾਂ ਵੱਧ ਗਈਆਂ। ਹੁਣ ਕੀ ਐਕਸਪਲੇਨੇਸ਼ਨਸ ਫੈਮਿਲੀ ਵੱਲੋਂ ਆਉਣਗੀਆਂ, ਉਹਦੇ ਤੇ ਡਿਪੈਂਡ ਕਰਦਾ ਹੈ ਕਿ ਕੇਸ ਵੀ ਕਿੰਨਾ ਚੰਗਾ ਚੱਲੂਗਾ, ਕੀ ਫੈਕਟਸ ਅੱਗੇ ਆਉਣਗੇ, ਹੋਰ ਕਿੰਨੇ ਲੋਕ ਫਸਣਗੇ ਇਸ ਚੀਜ਼ 'ਚ।
ਜੀ।
ਇਹ ਚੀਜ਼ਾਂ ਹੁੰਦੀਆਂ। ਇਸ ਕਰਕੇ ਪੁਲਿਸ ਤਾਂ ਆਪਣਾ ਫਰਜ਼ ਬਹੁਤ ਪਹਿਲਾਂ ਤੋਂ ਭੁੱਲੀ ਬੈਠੀ ਹੈ। ਮੈਂ ਤਾਂ ਹੀ ਆ ਐਗਜ਼ਾਮਪਲ ਦਿੱਤੀ ਹੈ ਕਿ 10 ਸਾਲਾਂ ਬਾਅਦ ਵੀ ਪੁਲਿਸ ਨੂੰ ਇਹ ਨਹੀਂ ਹੋ ਰਿਹਾ ਕਿ ਸਾਡੇ ਤੋਂ ਤਫਤੀਸ਼ਾਂ ਪੂਰੀਆਂ ਹੋ ਜਾਣ, ਤੇ ਇਸ ਕੇਸ ਦੇ ਵਿੱਚ ਤਾਂ ਸੀਬੀਆਈ ਆ ਕੇ ਡਿਟਰਮਿਨ ਕਰ ਰਹੀ ਹੈ ਕਿ ਕਿਹਦੇ ਕੋਲ ਕਿੰਨਾ ਕੈਸ਼ ਪਿਆ। ਨਿਡਰਤਾ ਤਾਂ ਪੁਲਿਸ ਦੀ 10 ਸਾਲ ਪਹਿਲਾਂ ਤੋਂ ਨਜ਼ਰ ਆ ਰਹੀ ਹੈ ਕਿ ਅਸੀਂ ਕੋਈ ਵੀ ਕਾਨੂੰਨ ਤੋੜੀਏ, ਸਾਨੂੰ ਕੋਈ ਸਵਾਲ ਨਹੀਂ ਪੁੱਛ ਸਕਦਾ।
ਬਿਲਕੁਲ। ਸਰ, ਜਿੱਦਾਂ ਤੁਸੀਂ ਕਿਹਾ ਸੀਬੀਆਈ ਬਾਰੇ, ਜਿਸ ਬੰਦੇ ਨੇ ਕੰਪਲੇਨ ਦਿੱਤੀ ਹੈ, ਐਫਆਈਆਰ ਦਰਜ ਕਰਵਾਈ ਆ, ਉਹਨਾਂ ਨੇ ਦੱਸਿਆ ਕਿ ਉਹਨਾਂ ਤੋਂ ਪੁੱਛਿਆ ਗਿਆ ਕਿ ਤੁਸੀਂ ਵਿਜੀਲੈਂਸ ਕੋਲੇ ਕਿਉਂ ਨਹੀਂ ਗਏ? ਤੁਹਾਨੂੰ ਨਹੀਂ ਲੱਗਦਾ ਕਿ ਪੜਾਅ ਦਰ ਪੜਾਅ ਸਾਰਾ ਸਿਸਟਮ ਹੀ ਕਰਪਟ ਹੁੰਦਾ ਜਾ ਰਿਹਾ? ਪਹਿਲਾਂ ਵਿਜੀਲੈਂਸ ਤੇ ਵਿਸ਼ਵਾਸ ਕੀਤਾ ਜਾਂਦਾ ਸੀ, ਕੋਈ ਵੀ ਰਿਸ਼ਵਤ ਦਾ ਮਾਮਲਾ ਆਉਂਦਾ ਸੀ, ਉਹਨਾਂ ਨੂੰ ਕੰਪਲੇਨ ਦਿੱਤੀ ਜਾਂਦੀ ਸੀ, ਲੇਕਿਨ ਉਹ ਪਰਸਨ ਹੈ ਜਿਹੜਾ ਉਹ ਸੀਬੀਆਈ ਕੋਲੇ ਚਲਿਆ ਗਿਆ, ਉਹਨੂੰ ਕਿਤੇ ਨਾ ਕਿਤੇ ਵਿਜੀਲੈਂਸ ਵੀ ਕਰਪਟ ਲੱਗਿਆ। ਕਿ ਇਹ ਜਿਹੜਾ ਕਰਪਸ਼ਨ ਦਾ ਸਿਸਟਮ ਹੈ, ਇਹ ਪੜਾਅ ਦਰ ਪੜਾਅ ਵੱਧ ਰਿਹਾ, ਘਟ ਨਹੀਂ ਰਿਹਾ? ਸਰਕਾਰਾਂ ਇਹਦੇ ਵਿੱਚ ਇਨਵੋਲਵ ਨੇ।
ਗੱਲ ਇਹ ਹੁੰਦੀ ਹੈ ਨਾ, ਇੱਕ ਇਨਸਾਨ ਦੀ ਇੰਡੀਵਿਜੂਅਲ ਚੋਇਸ ਹੈ। ਉਹ ਵਿਜੀਲੈਂਸ ਕੋਲ ਨਹੀਂ ਗਿਆ, ਸੀਬੀਆਈ ਕੋਲ ਚਲਾ ਗਿਆ, ਉਹਦੀ ਮਰਜ਼ੀ। ਇੱਕ ਇਨਸਾਨ ਦੇ ਓਪੀਨੀਅਨ ਦੇ ਨਾਲ ਇੱਕ ਡਿਪਾਰਟਮੈਂਟ ਦੀ ਕ੍ਰੈਡੀਬਿਲਿਟੀ ਅਸੀਂ ਡਿਟਰਮਿਨ ਨਹੀਂ ਕਰ ਸਕਦੇ। ਡਿਪਾਰਟਮੈਂਟ ਦੀ ਕ੍ਰੈਡੀਬਿਲਿਟੀ ਡਿਟਰਮਿਨ ਕਰਨੀ ਹੈ ਤੇ ਇਹ ਦੇਖੋ ਕਿ ਵਿਜੀਲੈਂਸ ਨੇ ਕਿੰਨੇ ਪਰਚੇ ਦਰਜ ਕੀਤੇ, ਕਿਉਂਕਿ ਉਹ ਡੇਟਾ ਮੇਰੇ ਕੋਲ ਨਹੀਂ ਹੈ, ਮੈਂ ਤੁਹਾਡੇ ਦਰਸ਼ਕਾਂ ਲਈ ਇਨਫੋਰਮੇਸ਼ਨ ਲਈ ਕਹਿ ਰਿਹਾ। ਉਹਦੇ 'ਚ ਇਹ ਦੇਖਣਾ ਚਾਹੀਦਾ ਕਿ ਵਿਜੀਲੈਂਸ ਨੇ ਕਿੰਨੇ ਪਰਚੇ ਦਰਜ ਕੀਤੇ, ਕਦੋਂ ਕੀਤੇ, ਕਿੰਨੀ ਦੇਰ ਲਈ ਉਸ ਤਫਤੀਸ਼ ਨੂੰ ਪੂਰਾ ਕਰਨ 'ਚ, ਮੁਕੰਮਲ ਕਰਨ 'ਚ, ਉਹਨਾਂ ਤਫਤੀਸ਼ਾਂ ਦੇ ਵਿੱਚ ਕੀ ਆਊਟਕਮ ਹੋਇਆ।
ਜੀ।
ਜੇ ਕੋਈ ਪੁਰਾਣੇ ਕੇਸ ਖੋਲ੍ਹੇ ਗਏ ਹੈ, ਉਹ ਪੁਰਾਣੇ ਕੇਸਿਸ ਜਿਹੜੇ ਜਿਹੜੇ ਚੱਲ ਰਹੇ ਸੀ, ਉਹਨਾਂ 'ਚ ਪੈਂਡਿੰਗ ਡਿਊਰਿੰਗ ਟ੍ਰਾਇਲ ਉਹਨਾਂ ਨੇ ਕੀ ਫਾਈਲ ਕੀਤਾ, ਕੋਈ ਕੈਂਸਲੇਸ਼ਨ ਤਾਂ ਨਹੀਂ ਫਾਈਲ ਕੀਤੀ, ਪੁਰਾਣੀਆਂ ਤਫਤੀਸ਼ਾਂ ਨੂੰ ਗਲਤ ਤਾਂ ਨਹੀਂ ਠਹਿਰਾਇਆ।
ਜੀ।
ਉਹਨਾਂ ਚੀਜ਼ਾਂ ਤੋਂ ਇੱਕ ਡਿਪਾਰਟਮੈਂਟ ਦੀ ਕ੍ਰੈਡੀਬਿਲਿਟੀ ਡਿਟਰਮਿਨ ਹੋਊਗੀ, ਨਾ ਕਿ ਕਿਸੇ ਇੱਕ ਇੰਡੀਵਿਜੂਅਲ ਦੇ ਓਪੀਨੀਅਨ ਤੋਂ ਕਿ ਮੈਂ ਵਿਜੀਲੈਂਸ ਨੂੰ ਕੰਪਲੇਂਟ ਨਾ ਦੇ ਕੇ ਸੀਬੀਆਈ ਨੂੰ ਦੇਤੀ। ਉਹਦੇ ਨਾਲ ਵਿਜੀਲੈਂਸ ਨੂੰ ਕੋਈ ਫਰਕ ਨਹੀਂ ਪਊਗਾ। ਵਿਜੀਲੈਂਸ ਨੂੰ ਦਿੰਦਾ ਕੰਪਲੇਂਟ, ਵਿਜੀਲੈਂਸ ਨਾ ਇਨਵੈਸਟੀਗੇਟ ਕਰਦੀ, ਉਹਦੇ ਨਾਲ ਵਿਜੀਲੈਂਸ ਤੇ ਉਂਗਲ ਉੱਠਣੀ ਸੀ। ਐਜ਼ ਆਫ now ਮੈਂ ਇੰਡੀਵਿਜੂਅਲੀ ਕਿਸੇ ਵੀ ਡਿਪਾਰਟਮੈਂਟ, ਮੈਂ ਇੱਕ ਡੀਆਈਜੀ ਦੇ ਅਰੈਸਟ ਹੋਣ ਨਾਲ 100% ਪੁਲਿਸ ਡਿਪਾਰਟਮੈਂਟ ਕਰਪਟ ਨਹੀਂ ਹੋ ਗਿਆ। ਪੁਲਿਸ ਦੇ ਵਿੱਚ ਅੱਜ ਵੀ ਇਮਾਨਦਾਰ ਆਫੀਸਰਸ ਹੋਣਗੇ। ਕਿੱਥੇ ਪੋਸਟਡ ਹੋਣਗੇ ਮੈਨੂੰ ਨਹੀਂ ਪਤਾ, ਖੁੱਡੇ ਲਾਈਨ ਨੇ ਜਾਂ ਕਿਤੇ ਚੰਗੀ ਪੋਸਟ ਤੇ ਨੇ, ਉਹਦਾ ਮਤਲਬ ਕੁਝ ਨਹੀਂ ਕਿਹਾ ਜਾ ਸਕਦਾ।
ਜੀ ਸਰ, ਕੀ ਲੱਗਦਾ ਤੁਹਾਨੂੰ ਕਿ ਇਹ ਕਿੱਦਾਂ ਦੇ ਕਾਨੂੰਨ ਬਣਨੇ ਚਾਹੀਦੇ ਨੇ, ਕਿਹੜੇ ਕਿਹੜੇ ਨਵੇਂ ਕਾਨੂੰਨ ਇਹਦੇ ਵਿੱਚ ਐਡ ਔਨ ਹੋਣੇ ਚਾਹੀਦੇ ਜਿਸ ਦੇ ਨਾਲ ਕਰਪਸ਼ਨ ਜਾਂ ਜਿੰਨੇ ਵੀ ਜ਼ਿਆਦਾ ਕ੍ਰਾਈਮ ਵੱਧ ਰਹੇ ਆ ਉਹਨਾਂ ਤੇ ਤੰਜ ਕਸੀ ਜਾ ਸਕੇ, ਉਹਨਾਂ ਨੂੰ ਨੱਥ ਪੈ ਸਕੇ?
ਮੈਮ, ਉਹੀ ਗੱਲ ਆਉਂਦੀ ਹੈ ਕਿ ਤਲਵਾਰ ਹੈ, ਉਹ ਚੱਲਣੀ ਚਾਹੀਦੀ ਹੈ। ਗੱਲ ਇੰਨੀ ਹੈ, ਜਿਵੇਂ ਚੰਡੀਗੜ੍ਹ ਦੀ ਮੈਂ ਐਗਜ਼ਾਮਪਲ ਦਿੱਤੀ ਕਿ ਜਦੋਂ ਇਹੀ ਚੀਜ਼ ਤੁਸੀਂ ਦੇਖ ਲਓ ਕਿ ਮੈਨੂੰ ਪਤਾ ਹੈ ਮੇਰਾ ਚਲਾਨ ਕੱਟਿਆ ਜਾਊ ਜੇ ਮੈਂ ਲਾਈਟ ਜੰਪ ਕੀਤੀ, ਜੇ ਮੈਂ ਬੈਲਟ ਨਾ ਲਾਈ, ਸੀਟ ਬੈਲਟ ਨਾ ਲਾਈ, ਸੋ ਆਬਵੀਅਸਲੀ ਮੈਂ ਕਾਨੂੰਨ ਫੋਲੋ ਕਰਨ ਲੱਗ ਗਿਆ। ਜੇ ਉਹੀ ਡਰ ਤੁਹਾਨੂੰ ਹੈ, ਤੁਸੀਂ ਕਾਨੂੰਨ ਫੋਲੋ ਕਰਨ ਲੱਗ ਗਏ। ਸੋ ਲਾਅ ਦੇ ਵਿੱਚ ਸਾਰਾ ਕੁਝ ਹੈ, ਉਹਨੂੰ ਇੰਪਲੀਮੈਂਟ ਕਰਨ ਵਾਲੇ ਪੁਲਿਸ ਵਾਲੇ ਹੈ, ਉਹ ਇੰਪਲੀਮੈਂਟ ਕਰ ਨਹੀਂ ਰਹੇ। ਜਿੱਦਣ ਕਰ ਦੇਣਗੇ, ਮੈਂ ਤੁਹਾਨੂੰ ਕਿਉਂ ਬਹਿਬਲ ਕਲਾਂ ਦੀ ਐਗਜ਼ਾਮਪਲ ਦਿੱਤੀ ਕਿ ਜਦੋਂ ਉਹਨਾਂ ਲੋਕਾਂ ਨੂੰ ਇਹ ਪਤਾ ਹੈ ਕਿ 10 ਸਾਲ ਸਾਡੇ ਨਾਲ ਕੁਝ ਨਹੀਂ ਵਿਗੜਨਾ, ਤਫਤੀਸ਼ ਹੀ ਨਹੀਂ ਪੂਰੀ ਹੋਣੀ 10-10 ਸਾਲ, ਤੇ ਉਹਨਾਂ ਦੇ ਜੂਨੀਅਰ ਅਫਸਰਾਂ ਨੇ ਵੀ ਆਹ ਕਹਿਣਾ ਕਿ ਸਾਡੇ ਸੀਨੀਅਰਸ ਐਂ ਬਚਦੇ ਰਹੇ, ਸਾਨੂੰ ਕੌਣ ਮਾਈ ਦਾ ਲਾਲ ਹੱਥ ਪਾ ਲੂਗਾ। ਉਹ ਬਹੁਤ ਗਲਤ ਟ੍ਰੈਂਡ ਹੈ। ਤੁਸੀਂ ਮੇਰੀਆਂ ਪੁਰਾਣੀਆਂ ਇੰਟਰਵਿਊਜ਼ ਦੇਖੋਗੇ, ਮੈਂ ਹਮੇਸ਼ਾ ਕਹਿੰਦਾ ਸੀ ਕਿ ਜੀ ਇਹਦਾ ਨੁਕਸਾਨ ਇਹ ਹੋਣਾ ਹੈ ਕਿ ਥੱਲੜੇ ਆਫੀਸਰਸ ਨੇ ਇਹੋ ਜਿਹੇ ਆਫੀਸਰਸ ਤੋਂ ਹਿੰਮਤ ਫੜਨੀ ਹੈ। ਉਹੀ ਹੋ ਗਿਆ, ਇਹ ਚੀਜ਼ਾਂ ਸਾਹਮਣੇ ਆ ਰਹੀਆਂ। ਆਹ ਫਰਕ ਹੈ।
Thank you sir, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਸੋ ਬਹੁਤ ਹੀ ਸੋਹਣੇ ਵਿਚਾਰ, ਬਹੁਤ ਹੀ ਅੱਛੇ ਓਪੀਨੀਅਨ ਜਿਹੜੇ ਸਾਡੇ ਨਾਲ ਸਾਂਝੇ ਕੀਤੇ ਸੀਨੀਅਰ ਐਡਵੋਕੇਟ ਪ੍ਰਦੀਪ ਜੀ ਨੇ। ਸੋ ਉਹਨਾਂ ਨੇ ਕਿਹਾ ਕਿ ਜਿਹੜੇ ਲਾਜ਼ ਬਣੇ ਨੇ, ਜਿਹੜੇ ਕਾਨੂੰਨ ਬਣੇ ਨੇ, ਲੋਕ ਭਲਾਈ ਦੇ ਲਈ ਬਣੇ ਨੇ, ਲੇਕਿਨ ਇੰਪਲੀਮੈਂਟ ਹੋਣ ਦੀ ਦੇਰ ਹੈ। ਜੇਕਰ ਇਹ ਇੰਪਲੀਮੈਂਟ ਦੇ ਵਿੱਚ ਆਉਂਦੇ ਨੇ ਤਾਂ ਬੇਸ਼ੱਕ ਲੋਕ ਭਲਾਈ ਤੇ ਲੋਕ ਹਿੱਤਾਂ ਦੇ ਲਈ ਹੀ ਇਹ ਬਣੇ ਹੋਏ ਨੇ। ਸੋ ਅਗਲੀ ਇੰਟਰਵਿਊ ਦੇ ਵਿੱਚ ਕਿਸੇ ਨਵੀਂ ਸ਼ਖਸੀਅਤ ਦੇ ਨਾਲ ਮਿਲਾਵਾਂਗੇ ਤੁਹਾਨੂੰ। ਇਸ ਵੀਡੀਓ ਦੇ ਵਿੱਚ ਤੁਸੀਂ ਕਮੈਂਟ ਕਰਕੇ ਜੇਕਰ ਤੁਹਾਡੇ ਕੁਝ ਹੋਰ ਸਵਾਲ ਨੇ ਤਾਂ ਤੁਸੀਂ ਜ਼ਰੂਰ ਪੁੱਛ ਸਕਦੇ ਹੋ। ਧੰਨਵਾਦ ਜੀ।